ਹਾਂਜੀ, ਫਿਰ ਗਾਂ ਲਿਆਂਦੀ ਹੈ?
ਹਾਂ, ਗਾਂ ਲਿਆਂਦੀ ਜੀ, ਗਾਂ ਬਹੁਤ ਵਧੀਆ ਜੀ।
ਅੱਛਾ, ਕਿੰਨਾ ਕੁ ਦੁੱਧ ਦੇ ਦਿੰਦੀ ਆ?
ਦੁੱਧ ਇਹ ਹੁਣ ਤਾਂ ਹਜੇ ਇਹ 5 ਦਿਨਾਂ ਦੀ ਸੂਈ ਹੈ।
ਅੱਛਾ।
ਤੇ ਦੁੱਧ ਇਹ 20 ਲੀਟਰ ਦੇਊਗੀ, ਹੁਣ ਇਹ 14 ਲੀਟਰ ਦੁੱਧ ਦਿੰਦੀ ਹੈ।
ਅੱਛਾ ਅੱਛਾ।
ਹਾਂਜੀ ਹਾਂ।
ਇਹ ਲਿਆਂਦੀ ਕਿੱਥੋਂ ਆ ਜੀ?
ਇਹ ਲਿਆਂਦੀ ਹੈ ਜੀ ਇੱਧਰੋਂ ਆਪਣਾ, ਊਂ ਤਾਂ ਪੰਜਾਬ ਦਾ ਹੀ ਆਪਣਾ।
ਹਾਂਜੀ ਹਾਂਜੀ।
ਠੀਕ ਹੈ ਨਾ, ਜਾਨਵਰ।
ਜੀ।
ਠੀਕ ਹੈ, ਵੀ ਜਿਵੇਂ ਹੁਣ ਪੰਜਾਬ ਦੇ ਆਪਣੇ ਪਹਿਲਾਂ ਅਮਰੀਕਨ ਰੱਖਦੇ ਨੇ, ਉਹਦੇ ਨਾਲੋਂ ਤਾਂ ਇਹ ਕਿਤੇ ਬੈਸਟ ਹੈ।
ਹਾਂਜੀ। ਵੀ ਠੀਕ ਹੈ।
ਠੀਕ ਹੈ ਨਾ।
ਵੀ ਐਂ ਆ ਵੀ ਨਾਲੇ ਤੁਹਾਨੂੰ ਐਂ ਆ ਵੀ ਤੁਸੀਂ ਵਧੀਆ ਨਾ ਸ਼ੈੱਡ ਪਾਇਆ ਹੋਇਆ, ਆਹ ਛੱਪਰਾ ਪਾਇਆ ਹੋਇਆ।
ਹਾਂਜੀ ਹਾਂਜੀ।
ਤੇ ਵਧੀਆ ਠੰਡਾ ਰਹਿੰਦਾ ਇੱਥੇ।
ਹਾਂਜੀ, ਇਹ ਠੰਡਾ ਰਹਿੰਦਾ ਵਧੀਆ।
ਉੱਪਰ ਵੀ ਨਿੰਮ ਆ ਜਾਂਦੀ ਹੈ।
ਹਾਂਜੀ ਹਾਂਜੀ।
ਤੇ ਫਿਰ ਤੁਹਾਨੂੰ ਐਂ ਲੱਗਿਆ ਵੀ ਆਪਾਂ ਆਪਦੇ ਜਿਹੜਾ ਮੂਲ ਜੀਵ ਹੈਗਾ ਇੱਥੋਂ ਦਾ ਵੀ ਇਹੀ ਆਪਾਂ ਲਿਆਈਏ।
ਹਾਂਜੀ ਹਾਂਜੀ, ਉਹ ਤਾਂ ਕਰਕੇ ਵੀ।
ਪਹਿਲਾਂ ਵੀ ਤੁਹਾਡੇ ਕੋਲ ਇਹੀ ਹੈ?
ਪਹਿਲਾਂ ਆਪਣੇ ਕੋਲ ਆ ਘਰ ਦੀ ਹੈ ਜੀ।
ਅੱਛਾ, ਇਹ ਸੂਣ ਵਾਲੀ ਹੈ ਜੀ?
ਹਾਂਜੀ ਹਾਂਜੀ, ਇਹਦੇ ਰਹਿੰਦੇ ਨੇ 3.5 ਮਹੀਨੇ।
ਅੱਛਾ ਅੱਛਾ ਜੀ।
ਤੇ ਇਹ ਵੀ ਇਹਦੇ ਨਾਲ ਦੀ, ਠੀਕ ਹੈ ਨਾ, ਫਿਰ ਸਾਡਾ ਜੀ ਕਰਿਆ ਵੀ ਆਪਾਂ ਇਹਦੇ ਨਾਲ ਦੀ ਇੱਕ ਇਹ ਲੈ ਕੇ।
ਅੱਛਾ, ਵੀ ਅਮਰੀਕਨ ਨਹੀਂ ਤੁਸੀਂ?
ਅਮਰੀਕਨ ਨਹੀਂ ਜੀ ਲੈਣੀ ਜੀ।
ਅੱਛਾ।
ਅਮਰੀਕਨ ਘਰੋਂ ਤਾਂ ਕਹਿੰਦੇ ਸੀ ਵੀ ਜੇ ਉਹ ਲੈਣੀ ਉਹ ਲੈ ਲਓ, ਵੀ ਅਸੀਂ ਉਹ ਨਹੀਂ ਅਸੀਂ ਲੈ ਕੇ ਲੈਣੀ, ਵੀ ਆਪਣਾ ਜਿਹੜਾ ਪੰਜਾਬ ਦਾ।
ਹਾਂਜੀ।
ਵੀ ਦੁੱਧ ਦੇ ਵੀ ਬੜਾ ਫਰਕ ਹੈ, ਵੀ ਉਹ ਪਤਲਾ ਬਾਹਲਾ ਹੁੰਦਾ ਇਹਦਾ।
ਹਾਂਜੀ ਹਾਂ।
ਇਹਦਾ ਦੁੱਧ ਦਾ ਵੀ ਮੱਝ ਵਰਗਾ ਦੁੱਧ ਹੁੰਦਾ ਜੀ ਇਹਦਾ।
ਮੱਝ ਵਰਗਾ।
ਹਾਂ, ਬਹੁਤ ਵਧੀਆ।
ਆਹ ਦੇਖੋ ਦੋਸਤੋ, ਮੈਂ ਤੁਹਾਨੂੰ ਦਿਖਾਉਣਾ ਗਾਂ, ਦੇਖੋ, ਦੇਖੋ ਲੇਵਟੀ ਵਧੀਆ ਗਾਂ ਦੀ। ਇਹ ਐ ਮਾਰਦੀ ਮੁਰਦੀ ਤਾਂ ਨਹੀਂ ਜ਼ਿਆਦਾ?
ਮਾਰਦੀ ਨਹੀਂ।
ਅੱਛਾ, ਠੀਕ ਹੈ, ਠੀਕ ਹੈ। ਨਹੀਂ, ਵਧੀਆ। ਇੱਕ ਐਂ ਆ ਵੀ ਇਹ ਸਾਫ਼ ਰਹਿੰਦੀ ਆ ਹਨਾ, ਇਹ ਲਿਬੜਦੀ ਨਹੀਂ?
ਨਹੀਂ, ਲਿਬੜਦੀ ਬਹੁਤ ਘੱਟ ਹੈ ਜੀ। ਠੀਕ ਹੈ, ਵਧੀਆ ਸਾਫ਼ ਰਹਿੰਦੀ ਹੈ, ਠੀਕ ਹੈ। ਕੋਈ ਜਿਵੇਂ ਗੋਹਾ ਜਾਂ ਜਿਵੇਂ ਦੂਸਰੇ ਜਿਹੜੀਆਂ ਅਮਰੀਕਨ ਗਾਈਆਂ ਹੈਗੀਆਂ, ਉਹ ਜਿਵੇਂ ਮਾੜਾ ਜਿਹਾ ਕਿਤੇ ਹੋ ਗਿਆ, ਉੱਥੇ ਲਿਬੜ ਕੇ ਹੋ ਜਾਂਦਾ।
ਵੀ ਉਹਦਾ ਗੋਹਾ ਵੀ ਨਹੀਂ ਲਹਿੰਦਾ।
ਗੋਹਾ ਵੀ ਨਹੀਂ, ਹਾਂ, ਨਹੀਂ ਲਹਿੰਦਾ ਜੀ। ਇਹਦਾ ਦੇਖੋ ਕੋਈ ਲਿਬੜਦੀ ਨਹੀਂ, ਸਾਫ਼ ਰਹਿੰਦੀ, ਰਹਿੰਦੀ ਹੈ।
ਸਾਫ਼ ਪਈ ਹੈ। ਸਹੀ ਗੱਲ ਆ। ਆਹ ਦੇਖੋ ਨਾਲ ਵੱਛੀ ਹੈ ਜੀ।
ਹਾਂ।
ਹੁਣ ਤਾਂ ਤੁਸੀਂ ਫਿਰ ਸਾਹੀਵਾਲ ਤੇ ਇਹ ਮੈਨੂੰ ਲੱਗਦਾ ਸਾਹੀਵਾਲ ਮਿਕਸ ਰਾਠੀ ਜੀ ਆ, ਹਨਾ?
ਹਾਂਜੀ, ਸਾਹੀਵਾਲ ਮਿਕਸ ਰਾਠੀ।
ਹਾਂਜੀ ਹਾਂਜੀ। ਚਲੋ, ਬਹੁਤ ਬਹੁਤ ਮੁਬਾਰਕਾਂ ਜੀ, ਤੁਸੀਂ ਆਪਣੇ ਪੰਜਾਬ ਦੇ ਜੀਵ ਨੂੰ ਘਰ ਦੇ ਵਿੱਚ ਜਗ੍ਹਾ ਦਿੱਤੀ। ਤੇ ਕਿਉਂਕਿ ਐਂ ਆ ਵੀ ਲੋਕ ਹੁਣ ਅਮਰੀਕਨ ਗਾਈਆਂ ਦੇ ਮਗਰ ਪਏ ਹੋਏ ਆ, ਤੇ ਵਧੀਆ ਜੀਵ ਆ ਇਹ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।